ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਸਤਿਗੁਰ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ। ਸਤਿਗੁਰਾਂ ਦੇ ਆਸਾ ਰਾਗ ਵਿੱਚ ਸ਼ੰਤ ਚੱਲ ਰਹੇ ਸੀ, ਜੋ ਅੱਜ ਅਖੀਰਲਾ ਸੰਤ ਮਹਾਰਾਜ ਜੀ ਦਾ 14ਵਾਂ ਸੰਤ ਕੱਲ੍ਹ ਆਰੰਭ ਹੋਇਆ ਸੀ, ਜਿਹਦੇ ਦੋ ਬੰਦ ਸੰਪੂਰਨ ਹੋਏ ਸੀ। ਤੀਜਾ ਤੇ ਚੌਥਾ ਬੰਦ ਸਤਿਗੁਰੂ ਜੀ ਬਚਨ ਕਰਦੇ ਹਨ, ਆਪਣੀ ਰਸਨਾ ਤੋਂ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। 462 ਅੰਗ ਤੇ ਪਾਤਸ਼ਾਹ ਜੀ ਦਾ ਇਹ ਸੰਤ ਸੁਭਾਇਮਾਨ ਹੈ। ਆਓ ਸਤਿਗੁਰੂ ਜੀ ਆਪਣੀ ਰਸਨਾ ਤੋਂ ਬਚਨ ਕਰਦੇ ਹਨ ਭਾਈ। ਅਲੀ ਅਲ ਗੁੰਜਾਤ ਅਲੀ ਅਲ ਗੁੰਜਾਤ ਹੈ, ਮੁਕਰੰਦ ਰਸ ਬਾਸਨ ਮਾਤ ਹੈ, ਪੀਤ ਕਮਲ ਬੰਧਾਵਤ ਆਪ। ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪਿਛਲੇ ਦੋ ਬੰਦਾਂ ਦੇ ਵਿੱਚ ਵੀ ਮਹਾਰਾਜ ਜੀ ਸਤਿਗੁਰਾਂ ਨੇ ਧਾਰਨਾ ਲੈ ਕੇ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ੇ ਹਨ। ਕਮਲਾ ਭਰਮ ਪੀਤ ਕਮਲਾ ਭਰਮ ਪੀਤ ਹੈ, ਤੀਖਨ ਮਦ ਬਪਰੀਤ ਹੈ, ਅਵਧ ਅਕਾਰਥ ਜਾਤ। ਮਹਾਰਾਜ ਜੀ ਕਹਿੰਦੇ ਔਧ ਹੈ ਜਿਹੜੀ ਉਹ ਅਕਾਰਥ ਜਾ ਰਹੀ ਹੈ, ਵਿਅਰਥ ਜਾ ਰਹੀ ਹੈ ਉਮਰਾਂ। ਇਹ ਧਾਰਨਾ ਲੈ ਕੇ ਮਹਾਰਾਜ ਜੀ ਉਹ ਨਾਮ ਦੀਆਂ ਬਰਕਤਾਂ ਬਾਰੇ ਬਚਨ ਕਰਦੇ ਹਨ। ਅਗਲੇ ਮੱਛੀ ਦੀ ਮੀਨਾ ਦੀ ਧਾਰਨ ਦੂਜੇ ਪਦ ਵਿੱਚ ਲੈਂਦੇ ਹੋਏ ਕਿ ਗੂੜਾ ਪ੍ਰੇਮ ਤਾਂ ਵਰਣਨ ਕਰਦੇ ਮਹਾਰਾਜ ਕਿ ਜਿਸ ਤਰ੍ਹਾਂ ਇੱਕ ਮੱਛੀ ਜਲ ਤੋਂ ਬਿਨਾਂ ਤੜਫਦੀ ਹੈ, ਉਹ ਰਹਿ ਨਹੀਂ ਪਾਉਂਦੀ। ਇਸੇ ਤਰ੍ਹਾਂ ਕਹਿੰਦੇ ਗੁਰਸਿੱਖ ਦੀ, ਜਗਿਆਸੂ ਦੀ ਉਹਦੇ ਨਾਲ ਪੱਕਾ ਪ੍ਰੇਮ ਹੋਣਾ ਚਾਹੀਦਾ ਕਿ ਉਹ ਪਰਮਾਤਮਾ ਤੋਂ ਬਿਨਾਂ ਇੱਕ ਸਾਹ ਵੀ ਨਾ ਲੈ ਸਕੇ, ਉਹਦੇ ਪ੍ਰੇਮ ਦੇ ਵਿੱਚ ਸਦਾ ਹੀ ਜੁੜਿਆ ਰਹੇ। ਮਹਾਰਾਜ ਜੀ ਇਹ ਤੀਜਾ ਬੰਦ ਆਰੰਭ ਕਰਦੇ ਹਨ ਭੰਵਰੇ ਦਾ, ਜਿਹੜਾ ਕਿ ਇੱਕ ਫੁੱਲ ਤੋਂ ਰਸ ਚੂਸਦਾ ਹੈ ਤੇ ਉਹ ਇੰਨਾ ਮਗਨ ਹੋ ਜਾਂਦਾ, ਉਹ ਸੁਗੰਧੀ ਦੇ ਵਿੱਚ ਉਹਦੇ ਵਿੱਚ ਹੀ ਲਿਪਟ ਕੇ ਮਰ ਜਾਂਦਾ ਹੈ। ਤੇ ਸਤਿਗੁਰੂ ਜੀ ਬਚਨ ਕਰਦੇ ਨੇ, ਅਲੀ ਅਲੀ ਅਲ ਗੁੰਜਾਤ, ਅਲੀ ਅਲ ਗੁੰਜਾਤ ਹੈ। ਇਸ ਪੰਕਤੀ ਵੀ ਲੰਬੀ ਪੰਕਤੀ ਹੈ, ਇਸ ਦਾ ਵੀ ਵਿਸ਼ਰਾਮ ਜਿਹੜਾ ਹੈ ਉਹ ਧਿਆਨ ਦੇ ਨਾਲ ਦੇਣਾ ਪੈਂਦਾ ਹੈ। ਇੱਕ ਲਫ਼ਜ਼ ਦੇ ਨਾਲ ਅਰਥ ਗਲਤ ਬਣ ਜਾਂਦਾ ਹੈ। ਇਸ ਕਰਕੇ ਮਹਾਰਾਜ ਜੀ ਬਚਨ ਕਰਦੇ ਹਨ, ਅਲੀ ਅਲ ਗੁੰਜਾਤ, ਅਲੀ ਅਲ ਗੁੰਜਾਤ ਹੇ, ਹੇ ਤੇ ਆਣ ਕੇ ਰੁਕਣਾ ਹੈ, ਵਿਸ਼ਰਾਮ ਦੇਣਾ ਹੈ। ਮਹਾਰਾਜ ਜੀ ਕਹਿੰਦੇ ਜਿਵੇਂ ਅਲੀ ਅਲ ਭੌਰਾ ਤੇ ਭੌਰੀਆਂ, ਕੁਝ ਲੇਖਕਕਾਰਾਂ ਨੇ ਇਹ ਲਫ਼ਜ਼ ਨੂੰ ਅਲੱਗ-ਅਲੱਗ ਪੜ੍ਹਿਆ। ਅਲੀ ਅਲ ਜਿਹੜਾ ਹੈ ਮਹਾਰਾਜ ਜੀ ਕਹਿੰਦੇ, ਤੇ ਕੁਝ ਲੇਖਕਕਾਰਾਂ ਨੇ, ਵਿਆਖਿਆਕਾਰਾਂ ਨੇ ਇਹਨਾਂ ਨੂੰ ਇਕੱਠਾ ਵੀ ਪੜ੍ਹਿਆ, ਪਰ ਇਹਦੇ ਅਰਥ ਸੇਮ ਬਣਦੇ ਹਨ, ਕਿਉਂਕਿ ਅਲੀ ਜਿਹੜਾ ਹੁੰਦਾ ਉਹ ਭੌਰੀ ਹੁੰਦਾ ਹੈ, ਭੌਰੀ ਅਤੇ ਭੌਰਾ। ਅਲ ਤੋਂ ਭਾਵ ਭੌਰਾ, ਅਲੀ ਤੋਂ ਭਾਵ ਭੌਰੀ, ਭੌਰੇ ਅਤੇ ਭੌਰੀਆਂ ਜੋ ਕਿ ਫੁੱਲਾਂ ਦਾ ਰਸ ਚੂਸਦੇ ਹਨ। ਤੇ ਮਹਾਰਾਜ ਜੀ ਕਹਿੰਦੇ ਉਹ ਗੁੰਜਾਤ ਤੋਂ ਭਾਵ ਕਿ ਉਸ ਰਸ ਦੇ ਵਿੱਚ, ਉਸੇ ਸੁਗੰਧ ਦੇ ਵਿੱਚ ਇੰਨਾ ਜ਼ਿਆਦਾ ਮਗਨ ਹੋ ਜਾਂਦੇ ਹਨ। ਸਤਿਗੁਰੂ ਜੀ ਕਹਿੰਦੇ ਉਹਦੇ ਉੱਤੇ ਹੀ ਬੈਠੇ ਰਹਿੰਦੇ ਹਨ ਅਤੇ ਆਨੰਦ ਲੈਂਦੇ ਹਨ। ਇਹ ਜਿਹੜਾ ਕੌਲ ਦਾ ਫੁੱਲ ਹੈ ਉਹ ਇੱਕ ਸੂਰਜ ਦੀ ਕਿਰਨ ਦੇ ਨਾਲ ਹੀ ਜਗਦਾ ਹੈ, ਪ੍ਰਕਾਸ਼ ਹੁੰਦਾ ਕੌਲ। ਕੰਬਲ ਦਾ ਫੁੱਲ ਜਿਹੜਾ ਸੂਰਜ ਦੀ ਕਿਰਨਾਂ ਨਾਲ ਹੀ ਉਗੜਦਾ ਹੈ, ਖਿੜਦਾ ਹੈ ਤੇ ਸੂਰਜ ਦੀ ਸਮਾਪਤੀ ਤੇ ਉਹ ਬੁੱਝ ਜਾਂਦਾ ਹੈ। ਇਸੇ ਤਰ੍ਹਾਂ ਸੂਰਜਮੁਖੀ ਦਾ ਫੁੱਲ ਵੀ ਸੂਰਜ ਦੀ ਕਿਰਨ ਨਾਲ ਹੀ ਉਗੜਦਾ ਹੈ ਤੇ ਸੂਰਜ ਦੀ ਸਮਾਪਤੀ ਤੇ ਸ਼ਾਮ ਵੇਲੇ ਉਹ ਵੀ ਬੰਦ ਹੋ ਜਾਂਦਾ, ਸੂਰਜਮੁਖੀ ਦਾ ਫੁੱਲ। ਇੱਥੇ ਮਹਾਰਾਜ ਜੀ ਕੌਲ ਦੇ ਫੁੱਲ ਦੀ ਗੱਲ ਕਰਦੇ ਹਨ। ਉਹਦੇ ਉੱਤੇ ਮਹਾਰਾਜ ਜੀ ਕਹਿੰਦੇ ਨੇ ਕਈ ਭੌਰੇ ਭੌਰੀਆਂ ਆਣ ਕੇ ਉਹਦਾ ਰਸ ਲੈਂਦੇ ਹਨ। ਉਹ ਫੁੱਲ ਦੇ ਅੰਦਰ ਇੱਕ ਪੱਤੀਆਂ ਹੁੰਦੀਆਂ ਛੋਟੀਆਂ ਛੋਟੀਆਂ, ਉਹਦੇ ਉੱਤੇ ਪੀਲੇ ਰੰਗ ਦਾ ਬੂਰ ਹੁੰਦਾ ਜਿਹਦੇ ਅੰਦਰ ਰਸ ਹੁੰਦਾ। ਉਹ ਰਸ ਨੂੰ ਲੈਣ ਵਾਸਤੇ ਭੌਰੇ ਭੌਰੀਆਂ ਫੁੱਲ ਖਿੜਨ ਸਾਰ ਜਦੋਂ ਕਿਰਨਾਂ ਹੁੰਦੀਆਂ ਨੇ ਸੂਰਜ ਦੀਆਂ, ਤੇ ਉੱਡਣਾ ਸ਼ੁਰੂ ਕਰ ਦਿੰਦੇ ਹਨ। ਉੱਥੇ ਸਾਰੇ ਭੌਰੇ ਭੌਰੀਆਂ ਇਕੱਠੇ ਹੋ ਜਾਂਦੇ ਹਨ ਤੇ ਉਹਦਾ ਆਨੰਦ ਇੰਨਾ ਮਗਨ ਹੋ ਜਾਂਦੇ ਹਨ ਰਸ ਦੇ ਵਿੱਚ ਤੇ ਪਤਾ ਨਹੀਂ ਲੱਗਦਾ ਉਹਨਾਂ ਨੂੰ ਕਿ ਕਿਸੇ ਵੇਲੇ ਸ਼ਾਮ ਪੈ ਗਈ, ਸੂਰਜ ਜਿਹੜਾ ਸੀ ਉਹਦੀਆਂ ਕਿਰਨਾਂ ਖਤਮ ਹੋਣ ਤੇ ਉਹ ਬੁੱਝ ਜਾਂਦਾ ਫੁੱਲ, ਤੇ ਉਹ ਵਿੱਚ ਹੀ ਖਤਮ ਹੋ ਜਾਂਦੇ ਹਨ, ਵਿੱਚ ਹੀ ਬੁੱਝ ਜਾਂਦੇ ਹਨ, ਫੁੱਲ ਦੇ ਵਿੱਚ ਹੀ ਜਕੜੇ ਜਾਂਦੇ ਹਨ। ਇਸ ਕਰਕੇ ਉਹ ਅੰਦਰ ਹੀ ਖਤਮ ਹੋ ਜਾਂਦੇ ਨੇ ਫੁੱਲ ਦੇ। ਮਹਾਰਾਜ ਜੀ ਕਹਿੰਦੇ ਦੇਖੋ ਉਹਨਾਂ ਦੀ ਲੇਵ, ਉਹਨਾਂ ਦੀ ਸੁਰਤੀ ਐਸੀ ਜੁੜਦੀ ਹੈ, ਉਹ ਵਾਸ਼ਨਾ ਦੇ ਵਿੱਚ, ਉਹ ਸੁਗੰਧੀ ਦੇ ਵਿੱਚ, ਉਸ ਰਸ ਦੇ ਵਿੱਚ। ਇਹ ਉਦਾਹਰਨ ਲੈ ਕੇ ਮਹਾਰਾਜ ਜੀ ਸਾਨੂੰ ਜੀਵਾਂ ਨੂੰ ਕਹਿੰਦੇ ਕਿ ਐਸੀ ਪ੍ਰੀਤ ਚਾਹੀਦੀ ਹੈ ਗੁਰ ਜਗਿਆਸੂ ਦੀ। ਕਹਿੰਦੇ ਮਕਰੰਦ ਰਸ ਬਾਸਨ ਮਾਤ ਹੈ, ਕਹਿੰਦੇ ਉਹ ਮਕਰੰਦ ਦੇ ਵਿੱਚ, ਰਸ ਦੇ ਵਿੱਚ, ਵਾਸ਼ਨਾ ਦੇ ਵਿੱਚ ਮਾਤ ਹੈ। ਮਹਾਰਾਜ ਜੀ ਕਹਿੰਦੇ ਮਸਤ ਰਹਿੰਦੇ ਹਨ। ਪ੍ਰੀਤ ਕਮਲ ਬਹਾਵਤ ਪਾਪ, ਕਹਿੰਦੇ ਐਸੀ ਪ੍ਰੀਤ ਹੈ ਦੇਖੋ ਕਮਲ ਦੇ ਫੁੱਲ ਨਾਲ ਉਹਨਾਂ ਦੀ, ਆਪਣਾ ਆਪ ਨਿਛਾਵਰ ਕਰ ਦਿੰਦੇ ਹਨ, ਉਹਦੇ ਵਿੱਚ ਹੀ ਬਹਾ ਦਿੰਦੇ ਹਨ, ਆਪਣੇ ਆਪ ਨੂੰ ਉਹਦੇ ਵਿੱਚ ਹੀ, ਫੁੱਲ ਦੇ ਵਿੱਚ ਹੀ ਬਹਾ ਦਿੰਦੇ ਹਨ। ਚਾਤਰਿਕ ਚਿੱਤ ਪਿਆਸ, ਚਾਤਰਿਕ ਚਿੱਤ ਪਿਆਸ ਹੈ। ਮਹਾਰਾਜ ਜੀ ਅੱਗੇ ਚਾਤਰਿਕ ਦੀ ਫਿਰ ਉਦਾਹਰਨ ਲੈਂਦੇ ਹਨ, ਬਬੀਏ ਦੀ। ਪਿੱਛੇ ਵੀ ਬਹੁਤ ਉਦਾਹਰਨਾਂ ਆਈਆਂ ਹਨ ਪਿਛਲੇ ਸ਼ਬਦਾਂ ਵਿੱਚ ਵੀ। ਇੱਕ ਮਹਾਰਾਜ ਜੀ ਪ੍ਰੇਮਾ ਭਗਤੀ ਨੂੰ ਦਰਸਾਉਣ ਵਾਸਤੇ ਉਦਾਹਰਨਾਂ ਲੈ ਰਹੇ ਹਨ ਕਿ ਪੱਕਾ ਪ੍ਰੇਮ ਕਿਸ ਤਰ੍ਹਾਂ ਹੋਣਾ ਚਾਹੀਦਾ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਾਰ ਅਲੀ ਗਲੀ ਮੇਰੀ ਆਓ। ਮਹਾਰਾਜ ਜੀ ਇਹ ਦਰਸਾ ਰਹੇ ਹਨ, ਕਹਿੰਦੇ ਜਿਵੇਂ ਇੱਕ ਚਾਤਰਿਕ ਜਿਹੜਾ ਨਾ ਬਪੀਹਾ, ਉਹ ਇੱਕ ਸਵਾਂਤੀ ਬੂੰਦ ਨੂੰ ਤਰਸਦਾ ਹੈ ਤੇ ਉਹ ਟਰੈਂ ਟਰੈਂ ਕਰਕੇ ਬਬੀਹਾ ਧੂਣੀ ਲਾਉਂਦਾ ਹੈ, ਅਰਦਾਸ ਬੇਨਤੀ ਕਰਦਾ ਉਹ ਠਾਕਰ ਅੱਗੇ। ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਆਂਦਰ ਸੁਣੀ ਪੁਕਾਰ, ਮੈਘੇ ਨੂੰ ਫਰਮਾਨ ਹੋਆ, ਵਰਸੋ ਕਿਰਪਾ ਧਾਰ। ਬਬੀਹਾ ਮਹਾਰਾਜ ਜੀ ਕਹਿੰਦੇ ਚਿੱਤ ਪਿਆਸ, ਉਹ ਪਿਆਸ ਦੇ ਵਿੱਚ ਟਰੈਂ ਟਰੈਂ ਕਰਕੇ ਉਹ ਮੇਘ ਨੂੰ ਅਰਦਾਸ ਕਰਦਾ, ਬੱਦਲ ਪਰਮਾਤਮਾ ਨੂੰ ਕਹਿੰਦਾ ਕਿ ਮੀਂਹ ਪੈ ਜਾਵੇ, ਬੱਦਲ ਆ ਜਾਵੇ। ਤੇ ਮਹਾਰਾਜ ਜੀ ਕਹਿੰਦੇ ਬਚਨ ਕਰਦੇ ਹਨ ਕਿ ਘਨ ਬੂੰਦ ਬਚਿੱਤਰ ਮਨ ਆਸ ਹੈ। ਮਹਾਰਾਜ ਜੀ ਕਹਿੰਦੇ ਘਨ ਘਨ ਹਰ ਵਰਸਦੇ ਹਨ, ਭਾਵੇਂ ਪਹਿਲੋਂ ਤਲਾਅ ਭਰੇ ਹੁੰਦੇ ਹਨ, ਛੱਪੜੀਆਂ ਤਲਾਅ ਭਰੇ ਹੁੰਦੇ ਹਨ, ਪਰ ਬਬੀਹਾ ਉੱਥੋਂ ਜਲ ਨਹੀਂ ਪੀਂਦਾ।
ਬਬੀਏ ਦਾ ਦੇਖੋ, ਉਹ ਸਵੰਤੀ ਬੂੰਦ ਹੀ ਪੀਂਦਾ। ਬੱਦਲ ਪੈਣ ਤੇ ਵੀ, ਮੀਂਹ ਪੈਣ ਤੇ ਉਹਦੀ ਪਿਆਸ ਨਹੀਂ ਬੁਝਦੀ ਜਿੰਨਾ ਚਿਰ ਉਹਦੇ ਮੁਖ 'ਚ ਸਵੰਤੀ ਬੂੰਦ ਨਾ ਪਏ। ਇੱਕ ਮੀਂਹ ਦੇ ਵਿੱਚ ਸਵੰਤੀ ਬੂੰਦ ਹੁੰਦੀ ਹੈ ਜਿਹੜੀ ਕਿ ਉਹ ਬਬੀਏ ਦੇ ਮੁਖ ਵਿੱਚ ਹੀ ਡਿੱਗਦੀ ਹੈ। ਜੇ ਡਿੱਗ ਜਾਵੇ, ਉਹਦੀ ਤ੍ਰੇਹ ਜਿਹੜੀ ਹੈ ਨਾ, ਤਪਸ ਮਿਟ ਜਾਂਦੀ ਹੈ, ਫਿਰ ਉਹ ਚੁੱਪ ਕਰਦਾ, ਨਹੀਂ ਤੇ ਚੁੱਪ ਨਹੀਂ ਕਰਦਾ। ਭਾਵੇਂ ਮੀਂਹ ਪਈ ਵੀ ਜਾਵੇ ਨਾ, ਬਬੀਆ ਫਿਰ ਵੀ ਚੁੱਪ ਨਹੀਂ ਕਰਦਾ, ਉਹ ਸਵੰਤੀ ਬੂੰਦ ਪੀਂਦਾ, ਉਹ ਅਰਦਾਸ ਕਰਦਾ, ਸਵੰਤੀ ਬੂੰਦ ਮੇਰੇ ਮੁਖ ਵਿੱਚ ਪਏ ਜਿਹੜੀ ਕਿ ਉਹਦੀ ਪਿਆਸ ਬੁਝਾਉਂਦੀ ਹੈ। ਤੇ ਮਹਾਰਾਜ ਜੀ ਕਹਿੰਦੇ ਉਹ ਦੇਖੋ ਤਰਲਾ ਪਾਉਂਦਾ ਬਬੀਆ, ਉਹਦੀ ਕਿੰਨੀ ਦੇਖੋ ਪ੍ਰੇਮ ਹੈ, ਕਿੰਨਾ ਵੱਡਾ ਤਰਲਾ ਹੈ ਬਬੀਏ ਦਾ। ਕਹਿੰਦੇ ਐਸਾ ਤਰਲਾ ਸਾਡਾ ਵੀ ਹੋਵੇ ਉਹ ਪਰਮਾਤਮਾ ਦੇ ਪ੍ਰੇਮ ਦੇ ਪ੍ਰਤੀ, ਤੇ ਸਾਨੂੰ ਵੀ ਪਿਆਸ ਲੱਗ ਜਾਵੇ। ਚਾਤ੍ਰਿਕ ਚਿੱਤ ਪਿਆਸ, ਚਾਤ੍ਰਿਕ ਚਿੱਤ ਪਿਆਸ ਹੇ, ਘਨ ਬੂੰਦ ਬਚਿੱਤਰ ਮਨ ਆਸ ਹੇ। ਕਹਿੰਦੇ ਉਹਨੂੰ ਆਸ ਹੁੰਦੀ ਹੈ ਸਵੰਤੀ ਬੂੰਦ ਤੇ। ਅਲਬ ਅਲ ਬੀਪਤ ਬਿਨਸਤ ਤਾਪ। ਕਹਿੰਦੇ ਜਦੋਂ ਪੀਂਦਾ ਹੈ ਨਾ ਸਵੰਤੀ ਬੂੰਦ ਭਾਈ, ਤੇ ਉਹਦੀ ਮਹਾਰਾਜ ਜੀ ਕਹਿੰਦੇ ਤਪਸ ਤਾਪ ਮਿਟ ਜਾਂਦਾ। ਤਪਸ਼ ਹੁੰਦੀ ਹੈ ਜਿਹੜੀ ਅੰਦਰ ਤ੍ਰੇਹ ਹੁੰਦੀ ਹੈ ਨਾ, ਤਪਸ, ਉਹ ਲਹਿ ਜਾਂਦੀ ਹੈ, ਮੁੱਕ ਜਾਂਦੀ ਹੈ। ਤਾਪਾ ਵਿਨਾਸਤ ਦੁਖ ਨਾਸਨ, ਮਿਲ ਪ੍ਰੇਮ ਮਨ ਤਨ ਅਤ ਘਣਾ। ਮਹਾਰਾਜ ਜੀ ਕਹਿੰਦੇ ਐਵੇਂ ਦਾ ਪ੍ਰੇਮ ਹੋਵੇ। ਤਾਪਾ ਵਿਨਾਸਨ ਦੁਖ ਨਾਸਨ ਮਿਲ ਪ੍ਰੇਮ। ਮਹਾਰਾਜ ਜੀ ਕਹਿੰਦੇ ਉਹਨੂੰ ਮਿਲਦਾ ਇਹੋ ਜਿਹਾ ਪ੍ਰੇਮ ਜਾਗ ਜਾਵੇ ਸਾਡੇ ਅੰਦਰ ਵੀ, ਸਾਡੇ ਅੰਦਰ ਵੀ ਐਸਾ ਉਤਸ਼ਾਹ ਹੋਵੇ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਾਰ ਤਲੀ ਗਲੀ ਮੇਰੀ ਆਓ। ਮਹਾਰਾਜ ਜੀ ਕਹਿੰਦੇ ਇਸ ਤਰ੍ਹਾਂ ਦਾ ਪ੍ਰੇਮ ਹੋਵੇ। ਕਹਿੰਦੇ ਉੱਥੇ ਮੌਤ ਦਾ ਵੀ ਡਰ ਖਤਮ ਹੋ ਜਾਵੇ ਤੇ ਉਹਨੂੰ ਮਿਲਣ ਦਾ ਤਾਂਘ, ਮਿਲਣ ਦੀ ਚਾਹ ਹੋਵੇ ਹਿਰਦੇ ਵਿੱਚ, ਭਾਵੇਂ ਸਿਰ ਵੀ ਲੱਥ ਜਾਵੇ ਤਾਂ ਵੀ ਮੇਲ ਹੋ ਜਾਵੇ। ਕਹਿੰਦੇ ਤਾਪਾ ਵਿਨਾਸਨ ਦੂਖ ਨਾਸਨ, ਮਿਲ ਪ੍ਰੇਮ ਮਨ ਤਨ ਅਤ ਘਣਾ। ਮਹਾਰਾਜ ਜੀ ਕਹਿੰਦੇ ਸਾਡੇ ਅੰਦਰ ਐਸਾ ਮਨ ਤੇ ਤਨ ਨੂੰ ਘਣਾ ਗੂੜਾ ਪ੍ਰੇਮ ਲੱਗ ਚੁੱਕਾ ਹੈ। ਸੁੰਦਰ ਚਤਰ ਸੁਜਾਨ ਸੁਆਮੀ, ਕਵਣ ਰਸਨਾ ਗੁਣ ਭਣਾ। ਤੇ ਮਹਾਰਾਜ ਜੀ ਕਹਿੰਦੇ ਤੁਸੀਂ ਸੁੰਦਰ ਹੋ ਪ੍ਰਭੂ ਜੀਓ, ਹੇ ਮੇਰੇ ਪਿਤਾ ਪ੍ਰਭੂ ਪ੍ਰਮਾਤਮਾ ਜੀਓ, ਮੇਰੇ ਪਤੀ ਜੀਓ, ਤੁਸੀਂ ਸੁੰਦਰ ਹੋ ਬਹੁਤ। ਮੋਹਨ ਸੁੰਦਰ। ਮਹਾਰਾਜ ਜੀ ਕਹਿੰਦੇ ਸੁੰਦਰ ਹੀ ਹੋ, ਚਤਰ ਵੀ ਹੋ, ਸੁਜਾਨ ਵੀ ਹੋ, ਸੁਆਮੀ ਜੀਓ। ਕਵਣ ਰਸਨਾ ਗੁਣ ਭਣਾ। ਕਿਹੜੀ ਰਸਨਾ ਦੇ ਨਾਲ? ਮਹਾਰਾਜ ਜੀ ਕਹਿੰਦੇ ਇਹ ਰਸਨਾ ਦੇ ਨਾਲ ਮੈਂ ਕਿਹੜੇ ਕਿਹੜੇ ਗੁਣ ਗਾਵਾਂ। ਕਵਣ ਰਸਨਾ ਗੁਣ ਭਣਾ। ਮਹਾਰਾਜ ਜੀ ਕਹਿੰਦੇ ਗੁਣਾਂ ਦੀ ਤਾਂ ਗਿਣਤੀ ਹੋਈ ਨਹੀਂ, ਕਿੰਨੇ ਗੁਣ ਹਨ ਤੇਰੇ ਦੇ ਵਿੱਚ। ਇਹ ਰਸਨਾ ਨਾਲ ਮੈਂ ਕਿਹੜੇ ਕਿਹੜੇ ਗੁਣ ਗਾ ਕੇ ਤੇਰੀ ਸੋਭਾ ਕਰਾਂ। ਗਹਿ ਪੂਜਾ ਲੇਹੋ ਨਾਮ ਦੇਹੋ, ਦ੍ਰਿਸ਼ਟ ਧਾਰਤ ਮਿਲਤ ਪਾਪ।
ਮਿਟਤ ਪਾਪ। ਮਹਾਰਾਜ ਜੀ ਕਹਿੰਦੇ ਗਹਿ ਭੁਜਾ ਤੋਂ, ਬਾਂਹ ਤੋਂ ਫੜ ਕੇ ਮੈਨੂੰ ਗਲ ਨਾਲ ਲਾ ਲਵੋ। ਭੁਜਾ ਤੋਂ ਭਾਵ ਬਾਹਾਂ। ਗਹਿ ਭੁਜਾ ਲੇਵੋ ਨਾਮ ਦੇਹੋ। ਮਹਾਰਾਜ ਜੀ ਕਹਿੰਦੇ ਭੁਜਾ ਤੋਂ ਫੜ ਕੇ ਮੈਨੂੰ ਨਾਮ ਦੀ ਕਿਰਪਾ, ਨਾਮ ਦੀ ਦਾਤ ਬਖਸ਼ ਦੇਵੋ, ਮੈਨੂੰ ਗਲ ਨਾਲ ਲਾ ਲਵੋ। ਲੇਹੋ ਨਾਮ ਦੇਹੋ। ਦ੍ਰਿਸ਼ਟ ਧਾਰਤ, ਮਹਾਰਾਜ ਜੀ ਕਹਿੰਦੇ ਦ੍ਰਿਸ਼ਟੀ ਧਾਰ ਕੇ ਮੇਰੇ ਪਾਪ ਮਿਟਾ ਦੇਵੋ। ਦ੍ਰਿਸ਼ਟ ਧਾਰਤ ਮਿਟਤ ਪਾਪ। ਤੁਸੀਂ ਭੁਜਾ ਤੋਂ ਫੜ ਕੇ ਮੈਨੂੰ ਗਲ ਨਾਲ ਲਾ ਕੇ ਨਾਮ ਦੀ ਦਾਤ ਬਖਸ਼ੋ, ਤੁਹਾਡੀ ਦ੍ਰਿਸ਼ਟੀ ਦੇ ਨਾਲ ਮੇਰੇ ਪਾਪ ਮਿਟ ਜਾਣ। ਨਾਨਕ ਜੰਪੇ ਪਤਿਤ ਪਾਵਨ, ਹਰ ਦਰਸ ਪੇਖਤ ਨੈ ਸੰਤਾਪ। ਤੇ ਬੇਨਤੀ ਕਰਦੇ ਨੇ ਮਹਾਰਾਜ ਅਖੀਰਲੀ ਤੁਕ ਵਿੱਚ, ਨਾਨਕ ਜੰਪੇ ਪਾਪ ਪਾਵਨ। ਮਹਾਰਾਜ ਜੀ ਕਹਿੰਦੇ ਮੇਰੀ ਬੇਨਤੀ ਹੈ, ਨਾਨਕ ਜੰਪੇ ਪਾਪ ਪਤਿਤ। ਮਹਾਰਾਜ ਜੀ ਕਹਿੰਦੇ ਤੁਹਾਨੂੰ ਜਪਣਾ ਕਰਦਾ ਮੈਂ, ਤੁਹਾਡੇ ਚਰਨਾਂ ਵਿੱਚ ਬੇਨਤੀ ਹੈ। ਕਹਿੰਦੇ ਪਤਿਤ ਤੋਂ ਪਾਵਨ ਕਰ ਦੇਵੋ, ਮੈਂ ਪਤਿਤ ਹਾਂ, ਪਾਪਾਂ ਦਾ ਭਰਿਆ ਹੋਇਆ ਹਾਂ। ਮਹਾਰਾਜ ਜੀ ਕਹਿੰਦੇ ਤੁਸੀਂ ਪਤਿਤ ਪਾਵਨ ਹੋ। ਪਤਿਤ ਤੋਂ ਭਾਵ ਪਤਿਤ ਪਾਵਨ ਇਸ ਕਰਕੇ ਤੁਸੀਂ ਪਤਿਤ ਤੋਂ ਪੁਨੀਤ ਕਰਦੇ ਹੋ, ਪਵਿੱਤਰ ਬਣਾ ਦਿੰਦੇ ਹੋ। ਪਤਿਤ ਪਾਵਨ ਹਰ ਦਰਸ ਪੇਖਤ ਨੈ ਸੰਤਾਪ। ਮਹਾਰਾਜ ਜੀ ਕਹਿੰਦੇ ਤੁਹਾਨੂੰ ਜਪਣ ਦੀ ਜਾਚ ਆ ਜਾਵੇ, ਤੁਸੀਂ ਪਤਿਤ ਪਾਵਨ ਹੋ ਹਰੀ ਜੀਓ, ਤੁਹਾਡੇ ਮੈਨੂੰ ਦਰਸ਼ਨ ਹੋ ਜਾਣ। ਦਰਸ਼ ਪੇਖਤ, ਮਹਾਰਾਜ ਜੀ ਕਹਿੰਦੇ ਤੁਹਾਡੇ ਦਰਸ਼ਨ ਕਰਕੇ ਸੰਤਾਪ ਲਹਿ ਜਾਵੇ। ਨੈ ਸੰਤਾਪ, ਮਹਾਰਾਜ ਜੀ ਕਹਿੰਦੇ ਨੈ ਸੰਤਾਪ ਜਿਹੜਾ ਪਾਪ ਹਨ ਉਹ ਲਹਿ ਜਾਣ, ਉਤਰ ਜਾਣ। ਅਗਲਾ ਬੰਦ ਮਹਾਰਾਜ ਜੀ ਆਰੰਭ ਕਰਦੇ ਹਨ, ਚਿਤਵੋ ਚਿਤਨਾਥ, ਚਿਤਵੋ ਚਿਤਨਾਥ ਹੇ, ਰਖ ਲੇਵੋ ਸਰਨ ਅਨਾਥ ਹੇ, ਮਿਲ ਚਾਉ ਚਾਈਅਲੇ ਪ੍ਰਾਨ। ਇਹ ਪੰਕਤੀ ਵੀ ਲੰਬੀ ਪੰਕਤੀ ਹੈ, ਇਹਦੇ ਵੀ ਵਿਸ਼ਰਾਮ ਧਿਆਨ ਨਾਲ ਦੇਣੇ ਪੈਂਦੇ ਹਨ। ਆਮ ਜਗਿਆਸੂ ਜਿਹੜੇ ਨੇ ਗਲਤ ਪੜ੍ਹ ਜਾਂਦੇ ਨੇ, ਇਸ ਕਰਕੇ ਧਿਆਨ ਦੇ ਨਾਲ ਜਿੱਥੇ ਔਖੀ ਬਾਣੀ ਹੁੰਦੀ ਉੱਥੇ ਧਿਆਨ ਨਾਲ ਪੜ੍ਹਨਾ ਚਾਹੀਦਾ, ਤਾਂ ਕਿ ਉਹਦਾ ਵਿਸ਼ਰਾਮ ਜਿਹੜਾ ਬੰਦ ਹੈ ਉਹ ਗਲਤ ਨਾ ਹੋ ਜਾਵੇ। ਤੇ ਜਿੱਥੇ ਨਹੀਂ ਪਤਾ ਲੱਗਦਾ ਆਪ ਜੀ ਨੂੰ, ਆਪ ਜੀ ਪੁੱਛ ਸਕਦੇ ਹੋ ਕਿਸੇ ਗੁਰਸਿੱਖ ਤੋਂ, ਜਾਂ ਨੈੱਟ ਤੇ ਸਾਰੀ ਬਾਣੀ ਪਈ ਹੈ, ਆਪ ਜੀ ਉੱਥੋਂ ਵੀ ਵੇਖ ਸਕਦੇ ਹੋ। ਅੰਗ ਨੰਬਰ ਭਰੋ, ਬੋਲ ਕੇ ਭਰੋ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ, ਇਹ ਸਾਹਮਣੇ ਸਾਰੀ ਵਿਆਖਿਆ ਆ ਜਾਂਦੀ ਮਹਾਰਾਜ ਜੀ। ਉੱਥੋਂ ਆਪ ਜੀ ਅੰਗ ਨੰਬਰ ਜਦੋਂ ਭਰੋਗੇ ਉਹ ਪੰਕਤੀ ਵੀ ਸਾਹਮਣੇ ਆ ਜਾਵੇਗੀ ਤੇ ਆਪਾਂ ਉੱਥੋਂ ਆਪਣੀ ਗਲਤੀ ਨੂੰ ਸਹੀ ਕਰ ਸਕਦੇ। ਹੁਣ ਤਾਂ ਸੌਖਾ ਤਰੀਕਾ ਸਾਡੇ ਕੋਲ, ਨੈੱਟ ਦੇ ਉੱਤੇ ਬੋਲਾਂਗੇ, ਗੁਰੂ ਗ੍ਰੰਥ ਸਾਹਿਬ ਜੀ ਦੀ ਪੂਰੀ ਵਿਆਖਿਆ ਸਾਹਮਣੇ ਆਵੇਗੀ ਤੇ ਉੱਥੇ ਪੰਕਤੀ ਭਰਾਂਗੇ, ਜਿਹੜਾ ਅੰਗ ਦੀ ਅੰਗ ਭਰਾਂਗੇ ਉਹ ਅੰਗ ਸਾਹਮਣੇ ਆ ਜਾਵੇਗਾ। ਆਪਾਂ ਆਪਣੀ ਗਲਤੀ ਸੁਧਾਰ ਸਕਦੇ ਹਾਂ। ਪਹਿਲਾ ਸਮਾਂ ਬੜਾ ਔਖਾ ਸੀ, ਕਈ ਕਈ ਸਾਲ ਦੀ ਸੰਥਿਆ ਸੀ। ਹੁਣ ਤਾਂ ਸਾਡੇ ਕੋਲ ਬਹੁਤ ਸੌਖਾ ਢੰਗ ਆ ਗਿਆ। ਹੁਣ ਕੰਪਿਊਟਰ ਜ਼ਮਾਨਾ ਆ ਗਿਆ ਸੀ, ਘਰ ਬੈਠੇ ਸੰਥਿਆ ਕਰ ਸਕਦੇ ਹਾਂ, ਕਿਤੇ ਜਾਣ ਦੀ ਵੀ ਲੋੜ ਨਹੀਂ। ਪਰ ਹੁਣ ਫਿਰ ਆਲਸੀ ਅਸੀਂ ਪਹਿਲੋਂ ਤੋਂ ਵੀ ਜ਼ਿਆਦਾ ਆਲਸੀ ਹੋ ਗਏ ਹਾਂ। ਘਰ ਬੈਠੇ ਵੀ ਕੁਝ ਨਹੀਂ ਕਮਾ ਸਕਦੇ, ਕਰ ਸਕਦੇ, ਅਸੀਂ ਘਰ ਬੈਠੇ ਵੀ ਨਹੀਂ ਕੁਝ ਕਰ ਸਕਦੇ। ਤੇ ਮਹਾਰਾਜ ਜੀ ਇੱਥੇ ਫਿਰ ਬਚਨ ਕਰਦੇ ਹਨ, ਇਹ ਔਖੀ ਲੰਮੀ ਪੰਕਤੀ ਹੈ। ਚਿਤਵੋ ਚਿਤਨਾਥ, ਚਿਤਵੋ ਚਿਤਨਾਥ ਹੇ, ਰਖ ਲੇਵੋ ਸਰਨ ਅਨਾਥ ਹੇ, ਮਿਲ ਚਾਉ ਚਾਈਲੇ ਪ੍ਰਾਨ। ਮਹਾਰਾਜ ਜੀ ਕਹਿੰਦੇ ਚਿੱਤ ਵਿੱਚ ਤੇਰੇ ਪ੍ਰਤੀ ਚਾਅ ਹੈ, ਚਿਤਵੋ ਤੈਨੂੰ ਚਿੱਤ ਦੇ ਨਾਲ ਮੈਂ ਧਿਆਉਂਦਾ ਹਾਂ। ਮਹਾਰਾਜ ਜੀ ਕਹਿੰਦੇ ਚਿੰਤਨ ਕਰਦਾ ਤੇਰਾ। ਚਿਤਵੋ ਤੋਂ ਭਾਵ ਚਿਤਨਵਾ, ਉਹਨੂੰ ਚਿੰਤਨ ਕਰਨਾ, ਉਹਨੂੰ ਚੇਤੇ ਕਰਨਾ, ਕਾਹਦੇ ਨਾਲ? ਮਨ ਦੇ ਨਾਲ। ਚਿਤਵੋ ਚਿਤਨਾਥ, ਚਿੱਤ ਲਾ ਕੇ, ਮਨ ਲਾ ਕੇ, ਮਨ ਦੇ ਵਿੱਚ ਉਹਨੂੰ ਉਹਦਾ ਚਿੰਤਨ ਕਰਨਾ। ਫਿਰ ਮਹਾਰਾਜ ਜੀ ਕਹਿੰਦੇ ਦੁਬਾਰਾ ਚਿਤਵੋ ਚਿਤਨਾਥ ਹੇ। ਮਹਾਰਾਜ ਜੀ ਕਹਿੰਦੇ ਤੁਹਾਡਾ ਚਿੰਤਨ ਮੈਂ ਮਨ ਦੇ ਨਾਲ ਕਰਦਾ ਹਾਂ। ਰੱਖ ਲੇਹੋ ਸਰਨ ਅਨਾਥ ਹੇ, ਮੈਂ ਤੁਹਾਡਾ ਚਿੰਤਨ ਕਰਦਾ, ਤੇਰੀ ਭਗਤੀ ਕਰਦਾ ਹਾਂ। ਤੁਸੀਂ ਮਹਾਰਾਜ ਜੀ ਕਹਿੰਦੇ ਮੈਨੂੰ ਰੱਖਣਾ ਕਰੋ, ਰੱਖ ਲੇਹੋ, ਲੇਹੋ ਸਰਨ ਅਨਾਥ ਹੇ, ਤੁਹਾਡੀ ਸਰਨ ਆਇਆ ਹਾਂ। ਮਹਾਰਾਜ ਜੀ ਕਹਿੰਦੇ ਤੁਹਾਡੀ ਸਰਨ ਆਏ ਦੀ ਤੁਸੀਂ ਲਾਜ ਰੱਖਦੇ ਹੋ। ਅਨਾਥ ਜੀਓ, ਮਹਾਰਾਜ ਜੀ ਕਹਿੰਦੇ ਨਾਥਾਂ ਦੇ ਨਾਥ ਹੋ ਤੁਸੀਂ, ਸਰਨ ਆਏ ਨੂੰ ਗਲ ਨਾਲ ਲਾਉਂਦੇ ਹੋ। ਮਿਲ ਚਾਓ ਚਈਲੇ ਪ੍ਰਾਨ। ਮਹਾਰਾਜ ਜੀ ਕਹਿੰਦੇ ਮੇਰੀ ਆਤਮਾ, ਜਿਹੜੇ ਪ੍ਰਾਣ, ਮੇਰੀ ਜਿੰਦ ਹੈ ਨਾ, ਉਹਨੂੰ ਵੀ ਚਾਅ ਹੈ, ਮੇਰੀ ਜਿੰਦ ਵੀ ਚਾਅ ਦੇ ਨਾਲ ਤੁਹਾਡੇ ਦਰਸ਼ਨ ਚਾਹੁੰਦੀ ਹੈ। ਸੁੰਦਰ ਤਨ ਧਿਆਨ, ਸੁੰਦਰ ਤਨ ਧਿਆਨ ਹੈ। ਤੇ ਮਹਾਰਾਜ ਜੀ ਕਹਿੰਦੇ ਤੁਸੀਂ ਸੁੰਦਰ ਹੋ ਬਹੁਤ, ਮਹਾਰਾਜ ਜੀ ਕਹਿੰਦੇ ਪਿਆਰੇ ਹੋ, ਸੁੰਦਰ ਹੋ। ਸੁੰਦਰ ਤਨ ਧਿਆਨ, ਸੁੰਦਰ ਤਨ ਧਿਆਨ ਹੈ। ਮਹਾਰਾਜ ਜੀ ਕਹਿੰਦੇ ਮੈਂ ਤਨ ਤੇ ਮਨ ਲਾ ਕੇ ਤੁਹਾਡਾ ਧਿਆਨ ਧਾਰਦਾ ਹਾਂ, ਤੁਸੀਂ ਸੁੰਦਰ ਹੋ, ਬਹੁਤ ਹੀ ਸੁਘੜ ਹੋ, ਸੁੰਦਰ ਤਨ ਧਿਆਨ। ਮਹਾਰਾਜ ਜੀ ਕਹਿੰਦੇ ਤੁਹਾਡੇ ਤਨ ਦਾ ਤੇ ਤੁਹਾਡੇ ਨਾਲ ਮੈਂ ਧਿਆਨ ਧਰਦਾ ਹਾਂ। ਹੇ ਮਨ ਲੁਬਧ ਗੋਪਾਲ, ਮਹਾਰਾਜ ਜੀ ਕਹਿੰਦੇ ਮਨ ਤੁਹਾਡੇ ਚਰਨਾਂ ਵਿੱਚ ਆ ਜਾਵੇ। ਗਿਆਨ ਹੇ ਜਾਚਕ ਜਨ ਰਾਖਤ ਮਾਨ, ਤੁਹਾਡੇ ਦਰ ਆਏ ਦੀ ਮਹਾਰਾਜ ਜੀ ਕਹਿੰਦੇ ਮੰਗਤੇ ਦੀ ਜਾਚਨਾ ਸੁਣੋ। ਜਾਚਕ ਹੁੰਦਾ ਮੰਗਤਾ, ਜਿਹੜਾ ਜਾਚਨਾ ਕਰਨਾ ਹੋਵੇ, ਬੇਨਤੀ ਕਰਨਾ ਹੋਵੇ, ਬੇਨਤੀ ਕਰਨ ਤੇ ਮੰਗਤਾ ਹੀ ਹੁੰਦਾ ਹੈ ਨਾ, ਕੋਈ ਸ਼ਾਹੂਕਾਰ ਥੋੜ੍ਹਾ ਹੁੰਦਾ ਬੇਨਤੀ ਕਰਨ। ਉਹਦੇ ਦਰ ਤੇ ਭਾਵੇਂ ਕੋਈ ਰਾਜਾ ਆ ਜਾਵੇ, ਉਹ ਵੀ ਮੰਗਤਾ ਹੀ ਆਏਗਾ। ਰਾਜਾ ਵੀ ਮੰਗਤਾ ਬਣ ਕੇ ਆਏਗਾ, ਜੇ ਸ਼ਾਹੂਕਾਰ ਬਣ ਕੇ ਆਏਗਾ ਫਿਰ ਖਾਲੀ ਜਾਵੇਗਾ।
ਮਾਤਾ ਗੰਗਾ ਜੀ ਗਏ ਤੇ ਮਹਾਰਾਜ ਨੇ ਪੁੱਛਿਆ ਕਾਹਦੇ ਤੇ ਗਏ ਸੀ? ਕਹਿੰਦੇ ਰੱਥ ਤੇ ਗਏ ਸੀ। ਤੇ ਮਹਾਰਾਜ ਜੀ ਕਹਿੰਦੇ ਉੱਥੇ ਰਾਜੇ ਥੋੜ੍ਹਾ ਬਣ ਕੇ ਜਾਣਾ ਸੀ, ਰਾਜਿਆਂ ਵਾਸਤੇ ਕੁਝ ਨਹੀਂ ਆ ਉਹਦੇ ਘਰ ਵਿੱਚ, ਰਾਜੇ ਬਣ ਕੇ ਸ਼ਾਹੂਕਾਰ ਬਣ ਕੇ ਤੁਸੀਂ ਤਾਂ ਰੱਥ ਲੈ ਕੇ ਗਏ। ਮਹਾਰਾਜ ਜੀ ਕਹਿੰਦੇ ਉੱਥੇ ਤੇ ਨਿਮਾਣੇ ਬਣ ਕੇ ਸੇਵਾ ਕਰਨੀ ਸੀ, ਉੱਥੇ ਤਾਂ ਮੰਗਤੇ ਬਣ ਕੇ ਜਾਣਾ ਸੀ, ਤਾਂ ਹੀ ਉਹਨੇ ਝੋਲੀ ਭਰਨੀ ਸੀ। ਤੇ ਫਿਰ ਮਾਤਾ ਜੀ ਦੁਬਾਰਾ ਗਏ ਸੀ, ਮਾਤਾ ਗੰਗਾ ਜੀ ਕਹਿੰਦੇ ਆਪਣੇ ਹੱਥੀਂ ਮਿੱਸੇ ਪ੍ਰਸ਼ਾਦੇ ਤਿਆਰ ਕਰੋ, ਕੋਈ ਲੋੜ ਨਹੀਂ ਸੇਵਾਦਾਰਾਂ ਦੀ, ਆਪ ਪ੍ਰਸ਼ਾਦੇ ਤਿਆਰ ਕਰੋ, ਆਪ ਲੱਸੀ ਬਣਾਓ, ਆਪ ਚਟਨੀ ਬਣਾਓ, ਆਪ ਪਿਆਜ਼ ਲਓ, ਸਿਰ ਤੇ ਰੱਖ ਕੇ ਲੈ ਕੇ ਜਾਓ, ਨੰਗੇ ਪੈਰ ਜਾਓ, ਫਿਰ ਬਾਬਾ ਜੀ ਵਾਪਸ ਨਹੀਂ ਮੁੜਨਗੇ। ਫਿਰ ਮਾਤਾ ਗੰਗਾ ਜੀ ਉਸੇ ਤਰ੍ਹਾਂ ਹੀ ਨੰਗੇ ਪੈਰ ਆਪਣੇ ਹੱਥੀਂ ਪ੍ਰਸ਼ਾਦੇ ਮਿੱਸੇ ਤਿਆਰ ਕੀਤੇ। ਤੇ ਸਾਧ ਸੰਗਤ ਜੀ 12 ਜੂਨ ਦਾ ਮਹਾਰਾਜ ਜੀ ਦਾ ਪ੍ਰਕਾਸ਼ ਗੁਰਪੁਰਬ ਅੱਗੇ ਆ ਰਿਹਾ, ਛੇਵੇਂ ਪਾਤਸ਼ਾਹ ਦਾ 12 ਜੂਨ ਦਾ, ਥੋੜ੍ਹਾ ਚਿਰ ਹੀ ਹੈ। ਤੇ ਫਿਰ ਬਖਸ਼ਿਸ਼ ਕੀਤੀ ਬਾਬਾ ਜੀ ਨੇ, ਖੁਸ਼ੀ ਦੇ ਘਰ ਵਿੱਚ ਆਣ ਕੇ ਝੋਲੀ ਭਰਤੀ ਨਾ, ਛੇਵੇਂ ਪਾਤਸ਼ਾਹ ਦਾ ਪ੍ਰਕਾਸ਼ ਹੋਇਆ। ਉੱਥੇ ਸ਼ਾਹੂਕਾਰ ਦਾ ਕੋਈ ਕੰਮ ਨਹੀਂ, ਉਹਦੇ ਘਰ ਵਿੱਚ ਮੰਗਤੇ ਬਣਨਾ ਪੈਂਦਾ। ਖੁਦ ਮਹਾਰਾਜ ਜੀ ਜਾਚ ਦੱਸਦੇ ਹਨ ਸਾਨੂੰ, ਪਾਤਸ਼ਾਹ ਜੀ ਨਾਲ ਜਾਚ ਦੱਸਦੇ ਹਨ, ਕਹਿੰਦੇ ਜਾਚਕ ਹੇ ਜਾਚਕ, ਜਾਚਕ ਜਨ ਰਾਖਤ ਮਾਣ। ਦਰ ਤੇ ਆਏ ਮੰਗਤੇ ਦੀ ਮਹਾਰਾਜ ਜੀ ਕਹਿੰਦੇ ਮਾਣ ਰੱਖਣਾ ਕਰੋ, ਇੱਜ਼ਤ ਰੱਖਣਾ ਕਰੋ। ਮਹਾਰਾਜ ਜੀ ਕਹਿੰਦੇ ਗਲ ਨਾਲ ਲਾ ਲਵੋ। ਪ੍ਰਭ ਮਾਨ ਪੂਰਨ ਦੁੱਖ ਬਧੀਰਨ ਸਗਲ ਇੱਛ ਪੁਜੰਤੀਆਂ। ਤੇ ਮਹਾਰਾਜ ਜੀ ਕਹਿੰਦੇ ਪ੍ਰਭੂ ਜੀਓ, ਤੁਹਾਡੇ ਤੇ ਮੈਨੂੰ ਮਾਣ ਹੈ, ਤੁਸੀਂ ਪੂਰਨ ਦਾਤੇ ਹੋ, ਪੂਰਨ ਤੌਰ ਤੇ ਪੂਰੇ ਹੋ, ਤੁਸੀਂ ਸਮਰੱਥ ਹੋ, ਪੂਰਨ ਹੋ ਪ੍ਰਭੂ ਜੀਓ। ਦੁੱਖ ਬਧੀਰਨ, ਤੁਸੀਂ ਦੁੱਖਾਂ ਨੂੰ ਕੱਟਣ ਵਾਲੇ ਹੋ, ਬਧੀਰਨ ਤੋਂ ਬਾਅਦ ਖਤਮ ਕਰਨ ਵਾਲੇ, ਕੱਟਣ ਵਾਲੇ, ਦੁੱਖ ਹਰਨ ਕਰਨ ਵਾਲੇ ਹੋ। ਸਗਲ ਇੱਛ ਪੁਜੰਤੀਆਂ, ਮੇਰੀ ਵੀ ਇੱਛਾ ਪੂਰਨ ਕਰੋ। ਹਰ ਕੰਠ ਲਾਗੇ ਦਿਨ ਸੁਭਾਗੇ, ਮਿਲ ਨਹਿ ਸੇਜ ਸੁਹੰਤੀਆਂ। ਤੇ ਮਹਾਰਾਜ ਜੀ ਕਹਿੰਦੇ ਦਰ ਤੇ ਆਏ ਮੰਗਤੇ ਨੂੰ ਕੰਠ ਨਾਲ ਲਾਓ, ਗਲ ਨਾਲ ਲਾਓ। ਹਰ ਕੰਠ ਲਾਗੇ ਦਿਨ ਸੁਭਾਗੇ। ਮਹਾਰਾਜ ਜੀ ਕਹਿੰਦੇ ਤੁਸੀਂ ਕੰਠ ਨਾਲ ਲਾ ਲਿਆ ਤੇ ਮੇਰੇ ਦਿਨ ਸੁਭਾਗੇ ਹੋ ਗਏ, ਵਡਭਾਗੀ ਹੋ ਗਏ ਮੇਰੇ ਦਿਨ। ਮਹਾਰਾਜ ਜੀ ਕਹਿੰਦੇ ਜਦੋਂ ਤੁਸੀਂ ਕੰਠ ਨਾਲ ਲਾ ਲੈਂਦੇ ਹੋ ਕਿਸੇ ਗੁਰਸਿੱਖ ਨੂੰ, ਉਹਦੇ ਦਿਨ ਰਾਤ ਮਹਾਰਾਜ ਜੀ ਕਹਿੰਦੇ ਦਿਨ ਭਾਗਾਂ ਵਾਲੇ ਬਣ ਜਾਂਦੇ ਹਨ। ਜਿਨ੍ਹਾਂ ਨੂੰ ਤੁਸੀਂ ਮਿਲ ਪੈਂਦੇ ਹੋ ਉਹ ਭਾਗਵੰਤੀ ਬਣ ਜਾਂਦੇ ਹਨ, ਸੁਲੱਖਣੇ ਬਣ ਜਾਂਦੇ ਹਨ, ਸੁਖਦਾਇਕ ਬਣ ਜਾਂਦੇ ਹਨ। ਮਿਲ ਨਹਿ ਸੇਜ ਸੁਹੰਤੀਆ, ਜਦੋਂ ਮਹਾਰਾਜ ਜੀ ਕਹਿੰਦੇ ਤੁਸੀਂ ਕੰਠ ਨਾਲ ਲਾ ਲਿਆ, ਉਹ ਦਿਨ ਸੋਭਨੀਕ ਬਣ ਗਏ ਤੇ ਮੇਰੇ ਹਿਰਦੇ ਵਿੱਚ ਸੁੰਦਰ ਸੇਜ ਵਿਸਕੀ, ਮਿਲ ਸਹਿਜ ਨਹਿ ਸੇਜ ਸੁਹੰਤੀਆ, ਸੋਹਣੀ ਸੁੰਦਰ ਸੇਜ ਘਰ ਦੇ ਵਿੱਚ ਹਿਰਦੇ ਵਿੱਚ ਪ੍ਰਕਾਸ਼ ਹੋ ਗਈ। ਪ੍ਰਭ ਦਿਸ਼ਟ ਧਾਰੀ ਮਿਲੇ ਮੁਰਾਰੀ, ਸਗਲ ਕਲਮਲ ਭਏ ਹਾਣ।
ਮਹਾਰਾਜ ਜੀ ਕਹਿੰਦੇ ਜਦੋਂ ਤੁਸੀਂ ਦ੍ਰਿਸ਼ਟ ਧਾਰਤੀ, ਮਹਾਰਾਜ ਜੀ ਕਹਿੰਦੇ ਕਿਰਪਾ ਦੀ ਨਿਗਾਹ ਧਾਰਤੀ, ਪ੍ਰਭ ਦ੍ਰਿਸ਼ਟ ਧਾਰੀ ਮਿਲੇ ਮੁਰਾਰੀ, ਕਹਿੰਦੇ ਫਿਰ ਤੁਹਾਡੇ ਨਾਲ ਮੇਲ ਹੋ ਜਾਂਦਾ। ਜਦੋਂ ਕਿਸੇ ਜਗਿਆਸੂ ਤੇ ਪ੍ਰਾਨੀ ਤੇ ਤੁਸੀਂ ਦ੍ਰਿਸ਼ਟ ਧਾਰਦੇ ਹੋ, ਮਿਹਰ ਦੀ ਨਿਗਾਹ ਧਾਰਦੇ ਹੋ, ਫਿਰ ਮਿਲ ਪੈਂਦੇ ਹੋ ਤੁਸੀਂ। ਕਹਿੰਦੇ ਮੁਰਾਰੀ ਜੀਓ, ਫਿਰ ਮੇਲ ਹੁੰਦਾ। ਸਗਲ ਕਲ ਮਲ, ਕਲ ਮਲ ਤੋਂ ਭਾਵ ਮਾੜੇ ਕਰਮ, ਕਲ ਮਲ ਪਾਪ ਭਏ ਹਾਣ। ਮਹਾਰਾਜ ਜੀ ਕਹਿੰਦੇ ਉਹ ਖਤਮ ਹੋ ਜਾਂਦੇ ਹਨ, ਨੱਠ ਜਾਂਦੇ ਨੇ ਮਾੜੇ। ਮਹਾਰਾਜ ਜੀ ਕਹਿੰਦੇ ਮਾੜੀ ਮੱਤ, ਖੋਟੀ ਮੱਤ ਨਾਸ ਹੁੰਦੀ ਹੈ, ਕਾਮ ਕ੍ਰੋਧ ਲੋਭ ਮੋਹ ਇਹ ਨੱਠ ਜਾਂਦੇ ਨੇ, ਹਾਣ ਤੋਂ ਭਾਵ ਖਤਮ ਹੋ ਜਾਂਦੇ ਹਨ। ਬਲਵੰਤ ਨਾਨਕ ਮੇਰੀ ਆਸ ਪੂਰਨ, ਮਿਲੇ ਸ੍ਰੀ ਧਾਰ ਗੁਣ ਨਿਧਾਨ। ਲੋ ਅਖੀਰਲੀ ਪੰਕਤੀ ਵਿੱਚ ਮਹਾਰਾਜ ਬੇਨਤੀ ਕਰਦੇ ਹਨ ਭਾਈ, ਬਿਨਵੰਤ ਤੋਂ ਭਾਵ ਬੇਨਤੀ, ਬੇਨਤੀ ਹੈ ਨਾਨਕ ਦੀ। ਮਹਾਰਾਜ ਜੀ ਕਹਿੰਦੇ ਬਿਨਵੰਤ ਨਾਨਕ ਮੇਰੀ ਆਸ ਪੂਰੀ। ਮਹਾਰਾਜ ਜੀ ਕਹਿੰਦੇ ਮੇਰੀ ਬੇਨਤੀ ਹੈ, ਮੇਰੀ ਆਸ ਪੂਰਨ ਹੋ ਗਈ ਹੈ, ਮੇਰੀ ਇੱਛਾ ਪੂਰਨ ਹੋ ਗਈ ਹੈ, ਮੇਰੇ ਆਸ ਪੂਰਨ ਮਿਲੇ ਸ੍ਰੀ ਧਾਰ ਗੁਣ ਨਿਧਾਨ। ਮਹਾਰਾਜ ਜੀ ਕਹਿੰਦੇ ਮਿਲੂ ਤਾਂ ਉਹ, ਮਹਾਰਾਜ ਜੀ ਕਹਿੰਦੇ ਪਤੀ ਪਰਮਾਤਮਾ ਦਾ ਮੇਲ ਹੋ ਗਿਆ। ਸ੍ਰੀ ਧਾਰ ਜਿਹੜਾ ਲక్ష్ਮੀ ਦਾ ਪਤੀ ਹੈ, ਪਰਮਾਤਮਾ ਹਰੀ, ਲక్ష్ਮੀ ਨੂੰ ਪੈਦਾ ਕਰਨ ਵਾਲਾ, ਲక్ష్ਮੀ ਦਾਇਕ, ਮਹਾਰਾਜ ਜੀ ਉਹਨੂੰ ਸ੍ਰੀ ਧਰ ਕਹਿੰਦੇ ਹਨ। ਗੁਣ ਨਿਧਾਨ, ਉਹ ਗੁਣਾਂ ਦਾ ਖਜ਼ਾਨਾ, ਮਹਾਰਾਜ ਜੀ ਕਹਿੰਦੇ ਉਹ ਪੂਰਨ ਤੌਰ ਤੇ ਹਰੀ, ਉਹ ਬੇਨਤੀ ਸੁਣ ਕੇ ਉਹਦੀ ਪ੍ਰਾਪਤੀ ਹੋ ਗਈ, ਉਹ ਮਿਲ ਪਿਆ ਹੈ। ਮੇਰੀ ਆਸ ਜਿਹੜੀ ਸੀ, ਤਾਂਘ ਸੀ, ਜਿਹੜੀ ਇੱਛਾ ਸੀ ਜਿਹੜੀ, ਮਹਾਰਾਜ ਜੀ ਕਹਿੰਦੇ ਪੂਰਨ ਹੋ ਗਈ ਹੈ। ਇਹ ਭਾਈ ਇਹ ਸ਼ਬਦ ਦੀ ਵਿਚਾਰ ਹੈ। ਇੱਥੇ ਮਹਾਰਾਜ ਜੀ ਸੰਤਾਂ ਦੀ ਸਮਾਪਤੀ ਕਰਦੇ ਹਨ। ਗੁਰੂ ਅਰਜਨ ਦੇਵ ਜੀ ਦੀ ਬਾਣੀ ਸਮਾਪਤ ਹੁੰਦੀ ਹੈ। 14 ਸੰਤ ਮਹਾਰਾਜ ਜੀ ਦੇ ਸੰਪੂਰਨ ਹੁੰਦੇ ਹਨ। ਅੱਗੇ ਆਸਾ ਜੀ ਦੀ ਵਾਰ ਦੀ ਮਹਾਰਾਜ ਆਰੰਭਤਾ ਕਰਦੇ ਹਨ। ਗੁਰੂ ਨਾਨਕ ਮਹਾਰਾਜ ਜੀ ਪਹਿਲੇ ਪਾਤਸ਼ਾਹ ਜੀ ਦੀ ਬਾਣੀ ਆਰੰਭ ਹੁੰਦੀ ਹੈ। ਕੱਲ੍ਹ ਤੋਂ ਇਹ ਬਾਣੀ ਆਰੰਭ ਹੋਵੇਗੀ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰਦੇ ਅਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।